ਸੁਲਤਾਨ ਵੀਰ, ਪਹਿਲਾਂ ਤਾਂ welcome ਆ live kabaddi ਤੇ। ਤੇ ਕਿਵੇਂ ਹੋ, ਫਿੱਟ ਆ ਬੋਡੀ ਪੂਰੀ, ਕਿਵੇਂ ਆ?
ਠੀਕ ਹੈ, ਬਾਡੀ ਠੀਕ ਹੈ, ਬਾਬੇ ਨਾਨਕ ਦੀ ਕਿਰਪਾ ਤੇ ਸਾਰਾ ਕੁਝ ਓਕੇ ਆ।
ਜਦੋਂ ਅ, ਭਾਜੀ ਬਲਜੀਤ ਸੰਧੂ ਹੋਰਾਂ ਨਾਲ ਮੈਂ ਗੱਲ ਕਰੀ, ਕਹਿੰਦੇ ਵੀ ਖਿਡਾਰੀ ਸਾਡੇ ਚਾਹੁੰਦੇ ਆ ਵੀ ਇੰਗਲੈਂਡ ਜਾ ਕੇ ਖੇਡਣਾ। ਖੁਸ਼ੀ ਗਿਆ ਇਸ ਵਾਰ, ਪਿਛਲੀ ਵਾਰੀ ਰਵੀ ਖੇਡ ਕੇ ਆਇਆ। ਕਿਵੇਂ ਚਾਹੁੰਦੇ, ਤੁਸੀਂ ਵੀ ਚਾਹੁੰਦੇ ਆ, ਮਨ 'ਚ ਹੈ ਵੀ ਇੰਗਲੈਂਡ ਜਾਈਏ ਖੇਡੀਏ?
ਇੰਗਲੈਂਡ ਜੀ ਕਰਦਾ, ਮਨ ਕਰਦਾ ਖੇਡੀਏ। ਬਾਈ ਸੰਦੀਪ ਦੀ ਟੀਮ ਆ ਉੱਥੇ ਵੀ, ਟੈਲੀਫੋਨ ਸੰਦੀਪ ਨੰਗਲ ਅੰਬੀਆਂ, ਤੇ ਉਹਨੂੰ ਅੱਜ ਵੀ ਗਰਾਊਂਡਾਂ 'ਚ ਮਿਸ ਕਰਦਾ ਝੋਟੇ ਨੂੰ। ਉਹਦਾ ਵੀ ਸੁਪਨਾ ਦੀ ਇੱਕ ਸਾਲ ਤੈਨੂੰ ਇੰਗਲੈਂਡ ਖਡਾਉਣਾ, ਤੇ ਮੈਨੂੰ ਵੀ ਆਇਆ ਥੋੜਾ ਮੇਰਾ ਕਲੀਅਰ ਹੋ ਜਾਏ ਇੰਗਲੈਂਡ ਦਾ, ਤੇ ਮੈਂ ਵੀ ਇੱਕ ਸਾਲ ਲਾ ਕੇ ਆਊਂ ਇੰਗਲੈਂਡ, ਖੇਡ ਕੇ ਆਊਂ ਜ਼ਰੂਰ। ਹਾਂ,
ਬਹੁਤ ਵਧੀਆ। ਜਿਸ ਤਰ੍ਹਾਂ ਇੰਡੀਆ ਵੀ ਤੁਸੀਂ ਸੀਜ਼ਨ ਲੰਮਾ ਸਮਾਂ ਖੇਡਿਆ, ਅ, ਕਿਵੇਂ ਆ? ਕਿਉਂਕਿ ਮੈਂ ਬਹੁਤ ਦਰਸ਼ਕਾਂ ਨੇ ਵੀਡੀਓ ਵੀ ਆਈਆਂ, ਸਿਕਿਉਰਿਟੀ ਦੇ ਨਾਲ ਜਾ ਕੇ ਖੇਡਣਾ ਪੈਂਦਾ, ਅ, ਜਦੋਂ ਰੇਡ ਪੈਂਦੀ ਆ ਤੁ- ਤੁਹਾਡੀ ਤੇ ਨਾਲ ਹੀ ਸਿਕਿਉਰਿਟੀ ਗਾਰਡ ਜਿਵੇਂ ਪੁਲਿਸ ਦੇ ਵੱਲੋਂ ਜਿਹੜਾ ਮਿਲਿਆ, ਉਹ ਨਾਲ ਤੁਰਨਾ ਪੈਂਦਾ ਉਹਨਾਂ ਨੂੰ। ਕਿਵੇਂ ਦੇਖਦੇ ਆ ਜਿਹੜੀ ਚੇਂਜਸ ਹੋ ਗਈਆਂ, ਕਿੰਨਾ ਕੁ ਔਖਾ ਗਰਾਊਂਡ 'ਚ ਵਿਚਰਨਾ, ਫੈਨਸ ਆਪਣੇ ਜਿਹੜੇ ਪਿਆਰ ਕਰਨ ਵਾਲਿਆਂ ਨਾਲ ਮਿਲਣਾ ਗਿਲਣਾ, ਕਿਵੇਂ ਆ ਹੁਣ?
ਪ੍ਰੋਬਲਮ ਤਾਂ ਵੀਰੇ ਬਹੁਤ ਵੱਡੀ ਆ। ਜਿਵੇਂ ਅੱਗੇ ਆਜ਼ਾਦ ਖੇਡਦੇ ਨੇ ਕਬੱਡੀ, ਕਿਉਂਕਿ ਕੋਈ ਵੀ ਗੇਮ ਆ ਆਜ਼ਾਦ ਖੇਡ ਕੇ ਹੁੰਦੀ ਆ, ਟੈਨਸ਼ਨ ਫਰੀ। ਹੁਣ ਚੱਕਰ ਆਇਆ, ਉਹਨੂੰ ਵੀ ਮੈਂ ਬਥੇਰਾ ਕਹਿਣਾ, ਪਰ ਉਹਦੀ ਡਿਊਟੀ ਆ। ਉਹ ਕਹਿੰਦਾ ਮੈਨੂੰ ਆਣੇ ਉੱਪਰੋਂ ਆਰਡਰ ਨੇ, ਮੈਂ ਨਾਲ ਇਹੋ ਕਰਨਾ। ਮੈਂ ਬਥੇਰਾ ਰੋਕਦਾ, ਯਾਰ ਮੈਨੂੰ ਘੁੱਟਣ ਜੀ ਮਹਿਸੂਸ ਹੁੰਦੀ ਆ, ਪਰ ਤੂੰ ਖੜ ਜਾ ਕਰ। ਉਹ ਕਹਿੰਦਾ ਮੈਨੂੰ ਉੱਪਰੋਂ ਆਰਡਰ ਨੇ, ਮੈਂ ਇਦਾਂ ਨਹੀਂ ਉਹ ਕਰ ਸਕਦਾ, ਮੈਂ ਆਪਣੀ ਡਿਊਟੀ ਕਰਨੀ ਆ। ਤੇ ਬਾਕੀ ਯਾਰ ਬਾਈ ਫੈਮਿਲੀ ਦਾ ਬਹੁਤ ਉਹ ਐ ਹੁੰਦਾ, ਹੁਣ ਪਿੱਛੇ ਬੱਚੇ ਨਿੱਕੇ ਨਿੱਕੇ ਨੇ, ਗੁੜੀਆਂ ਨੇ ਦੋ ਮੇਰੇ ਨਿੱਕੇ ਨਿੱਕੀਆਂ, ਉਹਦੇ ਕਰਕੇ ਫੈਮਿਲੀ ਥੋੜਾ ਫਿਰ ਉਹ ਕਰਦੇ ਆ, ਜੇ ਮੈਚ ਖੇਡਣੇ ਨੇ ਤਾਂ ਨਾਲ ਰੱਖਣਾ ਪੈਣਾ ਤੈਨੂੰ, ਜੇ ਤੂੰ ਨਹੀਂ ਨਾਲ ਰੱਖਦਾ ਤਾਂ ਫਿਰ ਖੇਡਣ ਨਾ ਜਾ।
ਖੇਡਣ ਨਾ ਜਾ।
ਹਾਂ,
ਪਰਿਵਾਰ ਦੇ ਮਨ ਦੇ ਵਿੱਚ, ਕਿਉਂਕਿ ਜੋ ਹੈਪਨ ਹੋਇਆ ਸੰਦੀਪ ਦੇ ਨਾਲ, ਜੋ ਅ, ਚੱਲ ਰਿਹਾ ਮਾਹੌਲ, ਡਰ ਹੈਗਾ?
ਡਰ ਬਈ ਹੁੰਦਾ ਹੀ ਆ। ਹੁਣ ਪਿੱਛੇ ਨਿੱਕੇ ਨਿੱਕੇ ਜਵਾਕ ਨੂੰ ਸੰਦੀਪ ਬਾਈ ਦੇ ਦੇ ਵਿਚਾਰੇ, ਉਹ ਨਿੱਕੇ ਨਿੱਕੇ ਜਵਾਕ ਅੱਜ ਵੀ ਕਰਦੇ ਨੇ ਡੈਡ ਡੈਡ ਇੰਡੀਆ ਪਲੇ। ਪਰ ਹੁਣ ਕੀ ਕਰੀਏ ਮੁੜ ਕੇ ਹਰੇ। ਹਾਂ ਬਾਈ, ਉਹ ਚੀਜ਼ ਆ ਮੁੜ ਕੇ। ਹੁਣ ਮੇਰੇ ਵੀ ਨਿੱਕੇ ਨਿੱਕੀਆਂ ਗੁੜੀਆਂ ਨੇ, ਉਹਦੇ ਕਰਕੇ ਪਿੱਛੇ ਪਰਿਵਾਰ ਬਈ ਮੁੜ ਕੇ ਇੱਥੇ ਤੈਨੂੰ ਪਤਾ ਹੀ ਆ ਕਿਹੜਾ ਪੁੱਛਦਾ ਬਾਈ ਯਾਰ, ਕੋਈ ਨਹੀਂ ਪੁੱਛਦਾ। ਸਭ ਕੁਝ ਚੱਲੀ ਜਾਂਦਾ ਪਰ ਜਵਾਕਾਂ ਨੂੰ ਬਾਪ ਨਹੀਂ ਮਿਲਦਾ। ਹੁਣ ਬਾਈ ਕਿੰਨੀ ਦੇਖ ਕੇ, ਬਾਈ ਦੇ ਜਵਾਕਾਂ ਦੇਖ ਕੇ ਅੱਜ ਵੀ ਲਾੜ ਨਿਕਲਦੀ ਐ ਹੁੰਦਾ ਯਾਰ ਕੀ ਭਾਣਾ ਵਰਤ ਗਿਆ ਪਤੰਦਰ, ਪਹਿਲਾਂ ਕੌਡੀ ਛੱਡ ਦਿੰਦਾ, ਕੀ ਲੈਣਾ ਤੇ ਇਹ ਚੀਜ਼ਾਂ ਤੋਂ।
ਬਿਲਕੁਲ, ਇਹ 'ਚ ਕੋਈ ਦੋ ਰਾਵਾਂ ਨਹੀਂ ਵੀ ਜਿਹੜੇ ਬੱਚਿਆਂ ਨੂੰ ਬਾਪ, ਕਿਉਂਕਿ ਉਹ ਤਾਂ ਨਿਆਣੇ ਸੀ, ਉਹਨਾਂ ਨੂੰ ਤਾਂ ਪਤਾ ਵੀ ਨਹੀਂ ਹਜੇ ਨਾ, ਜਿੰਨਾ ਚਿਰ ਸੋਝ ਨਹੀਂ ਆਉਂਦੀ ਪਤਾ ਨਹੀਂ ਹੋਣਾ।